ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਵੱਲੋਂ ਪ੍ਰਯਾਗ ਤੀਰਥ ਜਾਣ ਤੇ ਬਹੁਤ ਸਾਰੇ ਸਿੱਖਾਂ ਦੇ ਮਨ ਦੇ ਵਿੱਚ ਸ਼ੰਕਾ ਪੈਦਾ ਹੋਇਆ ਕਿ ਬਾਬਾ ਜੀ ਕੁੰਭ ਤੇ ਕਿਉਂ ਗਏ? ਸਰਕਾਰ ਏਜੰਸੀਆਂ ਵੱਲੋਂ ਜਾਣ ਦੇ ਲਈ ਕਿਹਾ ਗਿਆ। ਤਾਂ ਸਿੱਖਾਂ ਨੂੰ ਇਸ ਗੱਲ ਤੋਂ ਜਾਣੂ ਕਰਵਾਇਆ ਜਾਵੇ ਇਤਿਹਾਸ ਤੋਂ ਕਿ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਵੀ ਤੀਰਥ ਯਾਤਰਾ ਤੇ ਗਏ ਸਨ। ਸਤਿਗੁਰਾਂ ਦੇ ਤੀਰਥ ਯਾਤਰਾ ਤੇ ਜਾਣ ਦੇ ਦੋ ਕਾਰਨ ਸਨ। ਇੱਕ ਤਾਂ ਉੱਥੇ ਜਾ ਕੇ ਲੁਕਾਈ ਦਾ ਭਲਾ ਕਰਨਾ, ਲੋਕਾਂ ਦਾ ਉਧਾਰ ਕਰਨਾ। ਦੂਸਰਾ ਕਾਰਨ ਤੀਰਥਾਂ ਨੂੰ ਪਵਿੱਤਰ ਕਰਨਾ। ਗੁਰਬਾਣੀ ਦੇ ਅੰਦਰ ਵੀ ਇਹ ਬਚਨ ਆਉਂਦੇ ਹਨ, ਤੀਰਥ ਉਦਮ ਸਤਿਗੁਰ ਕੀਆ, ਸਭ ਲੋਕ ਉਧਰਨ ਅਰਥਾ। ਜਿਤਨੇ ਤੀਰਥ ਦੇਵੀ ਥਾਪੇ, ਸਭ ਤਿਤਨੇ ਲੋਚੈ, ਧੂਰ ਸਾਧੂ ਕੀ ਧਾਈ। ਇਹ ਸਤਿਗੁਰਾਂ ਨੇ ਗੁਰਬਾਣੀ ਦੇ ਅੰਦਰ ਵੀ ਬਚਨ ਕਹੇ ਹਨ। ਹੁਣ ਜਿੱਥੇ ਜਿੱਥੇ ਸਤਿਗੁਰਾਂ ਦੇ ਚਰਨ ਪਏ, ਪਾਵਨ ਪਵਿੱਤਰ ਚਰਨ ਪੈਣ ਦੇ ਨਾਲ ਉਹ ਜਗ੍ਹਾ ਪਾਵਨ ਪਵਿੱਤਰ ਬਣ ਜਾਂਦੀ ਹੈ। ਇਸ ਗੱਲ ਦਾ ਹਵਾਲਾ ਅਸੀਂ ਗੁਰਬਾਣੀ ਦੇ ਵਿੱਚੋਂ ਲੈਂਦੇ ਹਾਂ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਹੁਣ ਤ੍ਰਿਵੇਣੀ ਤੇ ਜਾਂਦੇ ਹਨ। ਇਸ ਗੱਲ ਦਾ ਹਵਾਲਾ ਦਸਵੇਂ ਪਾਤਸ਼ਾਹ ਆਪਣੀ ਗੁਰਬਾਣੀ ਦੇ ਅੰਦਰ ਭਰਦੇ ਹਨ। ਮੋਰ ਪਿਤ ਪੁਰਬ ਤੀਰਥ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ। ਹੁਣ ਸਤਿਗੁਰੂ ਜੀ ਜਦੋਂ ਤ੍ਰਿਵੇਣੀ ਤੇ ਗਏ, ਉੱਥੇ ਜਾ ਕੇ ਇਸ਼ਨਾਨ ਕੀਤਾ ਸਤਿਗੁਰਾਂ ਨੇ। ਜਿਸ ਜਗ੍ਹਾ ਤੇ ਸਤਿਗੁਰਾਂ ਨੇ ਇਸ਼ਨਾਨ ਕੀਤਾ ਹੋਵੇ, ਕੀ ਉਸ ਜਗ੍ਹਾ ਤੇ ਜਾ ਕੇ ਸਿੱਖ ਇਸ਼ਨਾਨ ਨਹੀਂ ਕਰ ਸਕਦਾ? ਘਾਟ ਕੀ ਰਹਿ ਗਈ ਕਿ ਅਸੀਂ ਉਹਨਾਂ ਸਥਾਨਾਂ ਨੂੰ ਸਾਂਭ ਨਹੀਂ ਸਕੇ। ਸਿੱਖ ਹੀ ਉੱਥੇ ਜਾ ਕੇ ਇਸ਼ਨਾਨ ਕਰ ਸਕਦਾ, ਉੱਥੇ ਆਪਾਂ ਗੁਰਧਾਮ ਨਹੀਂ ਬਣਾ ਸਕੇ। ਕਾਰਨ ਇਹੀ ਹੈ ਕਿ ਉਹ ਜਗ੍ਹਾ ਗੁਰਦੁਆਰਾ ਸਾਹਿਬ ਨਹੀਂ ਬਣਿਆ। ਬਾਬਾ ਹਰਨਾਮ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਨਹੀਂ ਜਿਹੜੇ ਕਿ ਤੀਰਥ ਯਾਤਰਾ ਪ੍ਰਯਾਗਰਾਜ ਤੇ ਗਏ। ਇਸ ਤੋਂ ਪਹਿਲਾਂ ਵੀ ਦਮਦਮੀ ਟਕਸਾਲ ਦੇ 11ਵੇਂ ਮੁਖੀ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਪ੍ਰਯਾਗਰਾਜ ਕੁੰਭ ਤੇ ਗਏ। ਇਸ ਗੱਲ ਦਾ ਹਵਾਲਾ ਸ੍ਰੀ ਗੁਰਮੁਖ ਪ੍ਰਕਾਸ਼ ਗ੍ਰੰਥ ਦੇ ਵਿੱਚ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਰਦੇ ਹਨ। 12ਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਵੀ ਆਪ ਤੀਰਥ ਯਾਤਰਾ ਕੁੰਭ ਤੇ ਗਏ। ਸੰਤ ਗਿਆਨੀ ਕਰਤਾਰ ਸਿੰਘ ਜੀ ਵੀ ਕੁੰਭ ਤੇ ਗਏ। ਹੁਣ ਰਹੀ ਗੱਲ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ, ਉਸ ਰੀਤੀ ਦੇ ਅਨੁਸਾਰ ਮਹਾਂਪੁਰਖ ਪ੍ਰਯਾਗਰਾਜ ਤੀਰਥ ਸਥਾਨ ਤੇ ਕੁੰਭ ਤੇ ਗਏ ਹਨ। ਉੱਥੇ ਜਾ ਕੇ ਕੋਈ ਕਰਮਕਾਂਡ ਨਹੀਂ ਕੀਤਾ, ਮਹਾਂਪੁਰਖਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ, ਉੱਥੇ ਜਾ ਕੇ ਉੱਥੋਂ ਦੇ ਲੋਕਾਂ ਦੇ ਤਾਈਂ ਲੰਗਰ ਲਾਇਆ। ਸੋ ਇਸ ਢੰਗ ਦੇ ਨਾਲ ਮਹਾਂਪੁਰਖ ਰਾਤ ਦਿਨ ਇੱਕ ਕਰਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਹਨ, ਪਰ ਕੁਝ ਗਲਤ ਪ੍ਰਚਾਰਕਾਂ ਦੇ ਦੁਆਰਾ ਇਸ ਗੱਲ ਨੂੰ ਗਲਤ ਪ੍ਰਚਾਰਿਆ ਜਾ ਰਿਹਾ ਹੈ। ਸੋ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਦਮਦਮੀ ਟਕਸਾਲ ਦੇ ਮੁਖੀ, ਇਹ ਕਲਗੀਧਰ ਦਸ਼ਮੇਸ਼ ਪਿਤਾ ਸਤਿਗੁਰਾਂ ਨੇ ਆਪ ਇਸ ਸੇਵਾ ਦੇ ਵਿੱਚ ਲਾਇਆ ਹੈ। ਸੋ ਸਾਧ ਸੰਗਤ ਜੀਓ, ਸਾਨੂੰ ਕਦੇ ਵੀ ਕਿਸੇ ਗਲਤ ਪ੍ਰਚਾਰਕਾਂ ਦੇ ਵੱਸ ਵਿੱਚ ਪੈ ਕਰਕੇ ਟਕਸਾਲ ਨੂੰ ਜਾਂ ਟਕਸਾਲ ਦੇ ਮੁਖੀ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।